ਰਮਨਦੀਪ ਕੌਰ ਦੇ ਪੇਕੇ ਪਰਿਵਾਰ ਨੇ ਦੋਸ਼ ਲਾਇਆ ਕਿ ਸਾਡੀ ਲੜਕੀ ਪਿੰਡ ਘੁਮਾਣ, ਜ਼ਿਲ੍ਹਾ ਗੁਰਦਾਸਪੁਰ ਵਿਖੇ ਸ਼ਾਦੀ ਹੋਈ ਸੀ ਅਤੇ ਸਹੁਰੇ ਪਰਿਵਾਰ ਵੱਲੋਂ ਨਿੱਤ ਨਿਤ ਦਿਨ ਝਗੜਾ ਰਹਿੰਦਾ ਸੀ ਕਿ ਰਮਨਦੀਪ ਕੌਰ ਘਰ ਲੜਕੀਆਂ ਨੂੰ ਜਨਮ ਦੀ ਜਾਂਦੀ ਹੈ ਅਤੇ ਲੜਕੇ ਨੂੰ ਜਨਮ ਕਿਉਂ ਨਹੀਂ ਦਿੰਦੀ, ਜਿਸ ਕਾਰਨ ਇਹ ਝਗੜਾ ਰਹਿੰਦਾ ਸੀ ਅਤੇ ਇਸ ਕਾਰਨ ਸਾਡੀ ਲੜਕੀ ਨੂੰ ਕੋਈ ਜ਼ਹਿਰੀਲੀ ਚੀਜ਼ ਦੇ ਕੇ ਰਮਨਦੀਪ ਕੌਰ ਦੀ ਜੀਵਨ ਲੀਲਾ ਖਤਮ ਕਰ ਦਿੱਤੀ ਗਈ। ਰਮਨਦੀਪ ਕੌਰ ਦੀ ਮਾਤਾ ਅਮਰਜੀਤ ਕੌਰ, ਪਤਨੀ ਗੁਰਪਾਲ ਸਿੰਘ, ਕੌਮ ਮਜ਼੍ਹਬੀ ਸਿੱਖ, ਪਿੰਡ ਗਹਿਰੀ ਮੰਡੀ, ਮੁਹੱਲਾ ਲਹਿੰਦੀ ਪੱਤੀ, ਗਹਿਰਾ ਮੰਡੀ, ਜ਼ਿਲ੍ਹਾ ਅੰਮ੍ਰਿਤਸਰ ਦੇ ਥਾਣਾ ਜੰਡਿਆਲਾ ਗੁਰੂ ਦਿਹਾਤੀ ਦੀ ਰਹਿਣ ਵਾਲੀ ਨੇ ਦੋਸ਼ ਲਾਇਆ ਕਿ ਮੇਰੀ ਲੜਕੀ ਨੂੰ ਮਾਰਨ ਵਾਲਾ ਜ਼ਿਆਦਾ ਕਸੂਰਵਾਰ ਉਕਤ ਵਿਅਕਤੀ, ਉਹਨਾਂ ਦਾ ਨਾਂ ਜਵਾਈ, ਜੱਜ ਤੇ ਪਰਚਾ ਹੋਇਆ ਹੈ। ਇੰਨਾ ਹੀ ਨਹੀਂ ਬਲਕਿ ਸ਼ਰੇਆਮ ਘੁੰਮ ਰਹੇ ਹਨ ਅਤੇ ਹੋਰ ਸਹੁਰੇ ਪਰਿਵਾਰ ਵੀ ਦੋਸ਼ੀ ਹਨ। ਇਸ ਸੰਬੰਧੀ ਥਾਣਾ ਘੁਮਾਣ ਵਿਖੇ ਦਰਖਾਸਤ ਦਿੱਤੀ, ਪਰ ਸਾਡੀ ਕੋਈ ਵੀ ਸੁਣਵਾਈ ਨਹੀਂ ਹੋਈ। ਇਸ ਤੋਂ ਇਲਾਵਾ ਹੋਰ ਕੀ ਕਿਹਾ ਹੈ, ਤੁਸੀਂ ਵੀ ਸੁਣੋ। ਪੱਤਰਕਾਰ ਲਵਪ੍ਰੀਤ ਕੌਰ, ਨਵਨੀਤ ਕੌਰ, ਸੰਦੀਪ ਕੌਰ ਅਤੇ ਮਲਕੀਤ ਸਿੰਘ ਚਿੰਦਾ ਦੀ ਰਿਪੋਰਟ।
Total India News ਤੋਂ ਮੈਂ ਪੱਤਰਕਾਰ ਸੰਦੀਪ ਕੌਰ। ਅੱਜ ਅਸੀਂ ਪਹੁੰਚੇ ਹਾਂ ਪਿੰਡ ਗਹਿਰੀ ਮੰਡੀ। ਇਹਨਾਂ ਦੀ ਲੜਕੀ ਜੋ ਕਿ ਘੁਮਾਣਾ ਵਿਖੇ ਵਿਆਹੀ ਗਈ ਸੀ, ਉਹਨਾਂ ਦੇ ਪੇਕੇ ਪਰਿਵਾਰ ਨਾਲ ਅਸੀਂ ਗੱਲ ਕਰਦੇ ਹਾਂ, ਉਹਦੀ ਹੱਤਿਆ ਬਾਰੇ ਜਾਣਕਾਰੀ ਲਵਾਂਗੇ।
ਹਾਂਜੀ ਭੈਣ ਜੀ, ਕੀ ਨਾਂ ਆਪਣਾ?
ਅਮਰਜੀਤ ਕੌਰ ਜੀ।
ਕੀ ਗੱਲਬਾਤ ਹੋਈ?
ਗੱਲਬਾਤ ਹੋਈ ਹੈ ਜੀ, ਮੇਰੀ 8 ਸਾਲ ਹੋ ਗਏ ਗੁੱਡੀ ਨੂੰ ਵਿਆਹੀ ਨੂੰ ਘੁਮਾਣਾ ਦੇ ਵਿੱਚ, ਮਹਿਤੇ ਰੋਡ ਤੇ। ਤੇ ਉਹਨਾਂ ਨੇ ਕੀ ਕੀਤਾ, 8 ਸਾਲ ਬੜਾ ਪਰੇਸ਼ਾਨ ਕੀਤਾ ਮੇਰੀ ਧੀ ਨੂੰ ਬਹੁਤ ਜ਼ਿਆਦਾ, ਵੀ ਮਤਲਬ ਕਦੀ ਕੁੜੀਆਂ ਦਾ ਕਹਿੰਦੇ ਸੀ, ਕਦੀ ਦਾਜ ਦੇ ਮਿਹਣੇ ਦਿੰਦੇ ਸੀ। ਅਸੀਂ ਦੇਣ ਜੋਗੇ ਕੁਛ ਨਹੀਂ ਦੇਣ ਜੋਗੇ, ਕਿਉਂਕਿ ਪੁੱਤ ਵੀ ਮੇਰਾ ਨਿਆਣਾ ਵਾ ਤੇ ਮੈਂ ਕਿੱਥੋਂ ਦੇ ਸਕਦੀ ਹਾਂ? ਤੇ ਇਹਨਾਂ ਨੇ ਫੜ ਕੇ ਤੇ ਕੁੜੀ ਮੇਰੀ ਜ਼ਹਿਰ ਦੇ ਕੇ ਮਾਰ ਦਿੱਤੀ ਹੈ, ਉੱਠ ਕੇ ਦੀ ਬਾਕੀ ਪਰੇਸ਼ਾਨ ਕਰਕੇ। ਹਾਂਜੀ।
ਇਸ ਸੰਬੰਧੀ ਤੁਸੀਂ ਕੋਈ ਕਾਰਵਾਈ ਕੀਤੀ ਪੁਲਿਸ ਦੀ?
ਹਾਂਜੀ, ਕੀਤੀ ਹੈ, ਘੁਮਾਣਾ ਥਾਣੇ ਦੇ ਵਿੱਚ ਕੀਤੀ ਭਾਜੀ, ਪਰ ਮੇਰੀ ਕਾਰਵਾਈ ਦੇ ਵਿੱਚ ਕੋਈ ਨਹੀਂ ਮਦਦ ਕਰਨ ਡਏ ਉਹ ਮੇਰੀ। ਵੀ ਮਾਸਾ ਸੁਣਾਈ ਹੋਣ ਹੀ ਨਹੀਂ ਡਈ। ਉਹਨਾਂ ਤੇ ਇੰਜ ਕੀਤਾ ਵਾ ਵੀ ਮਤਲਬ ਇਹਦਾ ਰੱਦੂ ਬੱਦੂ ਦਾ ਪੈਸੇ ਪੂਏ ਖਾਈ ਜਾਣ ਡਿਆ ਸੀ ਮੈਂ ਉਹਨਾਂ ਕੋਲ, ਤੇ ਪੈਸਿਆਂ ਦੇ ਕਰਕੇ ਮੇਰਾ ਜਿਹੜਾ ਕੇਸ ਗਾੜੀ ਤੁਰਨ ਹੀ ਨਹੀਂ ਡਿਆ ਕਿਸੇ ਬੰਨੇ। ਤੇ ਸਾਰੇ ਪੁਲਿਸ ਵਾਲੇ ਰਲ ਗਏ ਉਹਨਾਂ ਦੇ ਨਾਲ, ਰਲੇ ਹੀ ਆ ਜੀ, ਆ ਵੀ ਰਲੇ ਹੀ ਆ। ਜਦੋਂ ਪੈਸੇ ਖਾਈ ਜਾਣ ਡਏ ਤਾਂ ਮੇਰੀ ਸੁਣਾਈ ਨਹੀਂ ਗਰੀਬਣੀ ਦੀ ਹੋਣ ਡਈ। ਮੇਰੀ ਸੁਣਾਈ ਹੋਣੀ ਚਾਹੀਦੀ। ਤੇ ਜਿਹੜਾ ਉਹਨਾਂ ਦਾ ਜਵਾਈ ਆ, ਉਹ ਵਾ ਵਿੱਚ ਸਾਰਾ ਹੀ ਮਤਲਬ ਕਰਤਾ ਧਰਤਾ ਉਹ ਹੀ ਆ। ਜੋ ਉਹ ਕਰਦਾ ਵਾ ਤੇ ਉਹਦੇ ਨਾਲ ਹੀ ਸਹਿਮਤੀ ਨਾਲ ਹੋਣ ਡਿਆ ਸਾਰਾ ਕੁਝ। ਸਾਰਾ ਕੁਝ ਉਹਦੀ ਸਹਿਮਤੀ ਨਾਲ ਕੀਤਾ, ਸਾਰੀ ਸਹਿਮਤੀ ਨਾਲ ਉਹਨਾਂ ਹੀ ਮਾਰੀ ਹੈ ਮੇਰੀ ਕੁੜੀ ਜੀ।
ਸਰਕਾਰ ਕੋਲ ਕੀ ਮੰਗ ਆਪਣੀ?
ਮੰਗ ਮੈਂ ਇਹੋ ਮੰਗਦੀ ਵੀ ਮੇਰਾ ਇਨਸਾਫ ਹੋਣਾ ਚਾਹੀਦਾ, ਮੇਰੀ ਧੀ ਦਾ ਇਨਸਾਫ ਮਿਲਣਾ ਚਾਹੀਦਾ ਮੇਰੀ ਧੀ ਨੂੰ। ਭਾਜੀ, ਅਸੀਂ ਤੇ ਉਹਨਾਂ ਨੂੰ ਰਿਕਾਰਡਰ ਵੀ ਦਿੱਤੀ, ਜਿਹੜੀ ਵੀ ਮਤਲਬ ਉਹਨਾਂ ਫੋਨ ਦੇ ਵਿੱਚ ਘੱਲੀ ਸਾਰਾ ਕੁਛ ਹੀ, ਵੀ ਪੁਲਿਸ ਜੋ ਵੀ ਕਾਰਵਾਈ ਕਰਨ ਦੀ, ਰਿਕਾਰਡਰ ਸੁਣਾ ਵੀ ਦਿੱਤੀ ਆ, ਉਹਨਾਂ ਮਾਸਾ ਭਰ ਸੁਣਾਈ ਦਾ ਸਾਡਾ ਅਸਰ ਨਹੀਂ ਕੀਤਾ। ਜਾਂਦੇ ਆ, ਫੇਰਾ ਮਾਰ ਕੇ ਆ ਜਾਂਦੇ ਆ। ਤੇ ਇਹਨਾਂ ਨੇ ਇੰਨਾ ਨਹੀਂ ਕਹਿਣ ਡਿਆ ਵੀ ਚੱਲ ਸ਼ਾਇਦ ਗਰੀਬਣੀ ਦਾ ਕੋਈ ਨਾ ਕੋਈ ਫਾਇਦਾ ਉਠਾਈਏ, ਇਹਨੂੰ ਕੋਈ ਮਦਦ ਦੇਈਏ, ਕਿਸੇ ਪਾਸੇ ਦੀ ਮਦਦ ਦੇ ਕੇ ਇਹਦਾ ਕੋਈ ਮਤਲਬ ਮਸਲਾ ਹੱਲ ਫੜੀਏ। ਤੇ ਜਿਹੜਾ ਰਾਜਾ ਵਾ ਨਾ, ਉਹ ਸਾਰਾ ਕੁਛ ਹੀ ਉਹ ਕਰਨ ਡਿਆ ਵਾ, ਤੇ ਰਾਜੇ ਦੇ ਥਰੂ ਸਾਰਾ ਕੁਛ ਹੀ ਹੋਣ ਡਿਆ, ਜਵਾਈ ਉਹਨਾਂ ਦੇ। ਉਹਨਾਂ ਨੇ ਮਤਲਬ ਜਿਹੜੇ ਪੁਲਿਸ ਨੇ ਕੀਤਾ ਵਾ ਨਾ ਅਰੈਸਟ ਉਹਨਾਂ ਨੂੰ, ਤੇ ਹਾਲੇ ਅਰੈਸਟ ਵੀ ਨਹੀਂ, ਕਿਸੇ ਪਾਸੇ ਨਹੀਂ ਜਾਣ ਡਿਆ। ਤੇ ਇੱਕ ਦਿਨ ਗਏ ਤੇ ਉਹਨਾਂ ਨੇ ਮਤਲਬ ਕੀਤਾ ਵਾ, ਗਏ ਘਰ, ਹਾਂਜੀ ਭਾਜੀ, ਜਿਹੜੀ ਪਰਚਾ ਸੀ ਨਾ ਉਹਨਾਂ ਦੇ ਦਰਜ ਹੋਇਆ ਵਾ ਤੇ ਉਹ ਫੜੋ ਫੜਾਈ ਕਰਕੇ ਉਹਨਾਂ ਨੂੰ ਹੱਥ ਕੜੀ ਕੋਈ ਨਹੀਂ ਲੱਗਣ ਡਈ। ਤੇ ਮੈਂ ਮੰਗ ਮੰਗਦੀ ਆ ਵੀ ਉਹਨੂੰ ਜੇਲ੍ਹ ਦੇ ਵਿੱਚ ਸੁੱਟਿਆ ਜਾਵੇ ਤੇ ਬਾਕੀ ਜਿਹੜੇ ਧੀਆਂ ਤੇ ਇਹੋ ਜਿਹਾ ਹਰਕਤ ਕਰਦੇ ਆ, ਹਰਕਤ ਹਟ ਜਾਵੇ, ਹਰਕਤ ਹਟ ਜਾਵੇ। ਬੱਚੇ ਜਿਹੜੇ ਤਦੇ ਤਾਂ ਲੋਕੀ ਮਾਵਾਂ ਨਹੀਂ ਜੰਮਦੀਆਂ ਧੀਆਂ ਨੂੰ ਵੀ ਜਿਹੜੀਆਂ ਲੋਕੀ ਇਹੋ ਜਿਹੇ ਮਾਰ ਮਾਰ ਕੇ ਸੁੱਟ ਦਿੰਦੇ ਆ, ਗਰੀਬੀ ਦਾ ਫਾਇਦਾ ਉਠਾਉਂਦੇ ਆ।
ਚੈਨਲ ਤੋਂ ਨਵਨੀਤ ਕੌਰ, ਪੱਤਰਕਾਰ ਅਠਵਾਲ ਬਟਾਲੇ ਤੋਂ, ਜੋ ਕਿ ਅਸੀਂ ਪਹੁੰਚ ਚੁੱਕੇ ਹਾਂ ਅੱਜ ਪਿੰਡ ਘੁਮਾਣਾ ਵਿੱਚ, ਪੁਲਿਸ ਥਾਣਾ ਘੁਮਾਣ, ਜਿੱਥੇ ਕਿ ਇੱਕ ਕੁੜੀ ਰਮਨਪ੍ਰੀਤ ਕੌਰ ਦੀ ਮੌਤ ਹੋ ਚੁੱਕੀ ਹੈ ਤੇ ਅੱਜ ਅਸੀਂ ਗੱਲਬਾਤ ਕਰਦੇ ਹਾਂ SHO ਸਾਹਿਬ।
ਇਹ ਇਸ ਤਰ੍ਹਾਂ ਹੀ ਮਿਤੀ 24/3/2024 ਨੂੰ ਰਮਨਦੀਪ ਕੌਰ ਪਤਨੀ ਬਲਜੀਤ ਸਿੰਘ ਵਾਸੀ ਘੁਮਾਣ ਦੀ ਮੌਤ ਹੋਣ ਦੇ ਸਬੰਧ ਵਿੱਚ ਉਹਦੇ ਪੇਕੇ ਪਰਿਵਾਰ ਵੱਲੋਂ 174 ਦੀ ਕਾਰਵਾਈ ਕਰਵਾਈ ਗਈ ਸੀ ਕਿ ਇਸ ਦੀ ਮੌਤ ਵਿੱਚ ਕਿਸੇ ਦਾ ਕੋਈ ਕਸੂਰ ਨਹੀਂ ਤੇ ਅਸੀਂ ਕਿਸੇ ਦੇ ਖਿਲਾਫ ਕੋਈ ਕਾਰਵਾਈ ਨਹੀਂ ਕਰਵਾਉਣੀ।
ਜੀ। ਜੀ। ਜੀ।
ਮਿਤੀ 25/3 ਨੂੰ ਉਹਦੇ ਪੋਸਟਮਾਰਟਮ ਤੋਂ ਬਾਅਦ ਮ੍ਰਿਤਕ ਦੀ ਮਾਤਾ ਨੇ ਬਿਆਨ ਲਿਖਵਾਇਆ ਕਿ ਇਹਦੇ ਸਹੁਰੇ ਪਰਿਵਾਰ ਨੇ ਤੋਂ ਤੰਗ ਹੋ ਕੇ ਇਹਨੇ ਕੋਈ ਜ਼ਹਿਰੀਲੀ ਚੀਜ਼ ਖਾਧੀ। ਉਹਦੇ ਬਿਆਨ ਤੇ ਮੁਕੱਦਮਾ ਦਰਜ ਕੀਤਾ ਗਿਆ 326(6) IPC 'ਚ ਮ੍ਰਿਤਕ ਦੇ ਸਹੁਰੇ ਪਰਿਵਾਰ ਦੇ ਖਿਲਾਫ, ਜਿਹਦੇ ਸੰਬੰਧ ਵਿੱਚ ਜਿਹੜੀ ਆ ਤਫਤੀਸ਼ ਜਾਰੀ ਹੈ। ਤਫਤੀਸ਼ ਵਿੱਚ ਜੋ ਵੀ ਦੋਸ਼ੀ ਪਾਇਆ ਗਿਆ, ਗ੍ਰਿਫਤਾਰ ਕਰਕੇ ਚਲਾਨ ਅਦਾਲਤ ਵਿੱਚ ਦਿੱਤਾ ਜਾਏਗਾ।
ਸਰ, ਉਹਨਾਂ ਦਾ ਪਰਿਵਾਰ ਦਾ ਕਹਿਣਾ ਕਿ ਜਿਹੜਾ ਸਾਡਾ ਸਭ ਤੋਂ ਦੋਸ਼ੀ ਜਿਹੜਾ ਉਹਨਾਂ ਦਾ ਜਵਾਈ ਆ ਰਾਜਾ ਕੋਈ।
ਤਫਤੀਸ਼ ਦੌਰਾਨ ਜੋ ਵੀ ਦੋਸ਼ੀ ਪਾਇਆ ਜਾਏਗਾ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
Thank you.